ਸਾਡੀ ਹੈਲਪ ਕਰ ਸਕਦੇ।
ਜੀ, ਜੀ।
ਸਰਵਣ ਸਿੰਘ ਪੰਧੇਰ ਇਸ ਵੇਲੇ ਅਸੀਂ ਵੀ ਪਹੁੰਚੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਸਾਡੀ KMM ਦੀ ਟੀਮ ਵੀ ਆਈ ਹੋਈ ਆ। ਔਰ ਇੱਕ ਤਾਂ ਇੱਥੋਂ ਧੁਸੀ ਬੰਨ ਟੁੱਟਾ ਹੋਇਆ, ਇੱਕ ਤਾਂ ਦੱਸਦਾ ਵੀ ਹੈ ਕਿੱਥੇ, ਅੰਮ੍ਰਿਤਸਰ ਜ਼ਿਲ੍ਹਾ ਵਾ, ਇਹਦੇ ਨਾਲ ਹੀ ਗੁਰਦਾਸਪੁਰ ਸ਼ੁਰੂ ਹੋ ਜਾਣਾ। ਔਰ ਇਹਦਾ ਪਿੰਡ ਮਾਛੀਕੇ ਆ, ਇਹਦੇ ਪਿੱਛੇ ਸ਼ਹਿਜ਼ਾਦਾ ਵਾ, ਜਿਹੜੀ ਧੁੱਸੀ ਤੇ ਅਸੀਂ ਖੜੇ ਆ, ਚੱਲ ਕੇ ਆਏ ਹੋਏ ਹੈਗੇ। ਔਰ ਇਹਦੋਂ ਗਾਂਹ ਪਿੰਡ ਘੁੰਨੇ ਵਾਲਾ ਸੀਗਾ, ਉੱਥੋਂ ਵੀ ਪਾੜ ਪਏ, ਤਕਰੀਬਨ ਚਾਰ ਪੰਜ ਪਾੜ ਪਏ ਹੈਗੇ ਆ। ਔਰ ਜਿਹੜੀ ਕਿਸਾਨਾਂ ਨਾਲ ਅਸੀਂ ਗੱਲ ਕੀਤੀ ਹੈ, ਜਿਹੜੀ ਕੋਈ ਨਵੀਆਂ ਸਮੱਸਿਆਵਾਂ ਸਾਹਮਣੇ ਆਉਂਦੀਆਂ, ਜੇ ਸਰਕਾਰ ਨੂੰ ਲੱਗਦਾ ਹੈਗਾ ਕਿ ਇਹਨਾਂ ਦਾ ਕੋਈ ਭਲਾ ਕਰਨਾ, ਤੇ ਆਪਾਂ ਉਹਨਾਂ ਨਾਲ ਗੱਲ-ਗੁਲ ਕਰਕੇ ਦੱਸਾਂਗੇ। ਕੀ ਨਾਂ ਵੀਰ ਜੀ?
ਹਰਵਿੰਦਰ ਸਿੰਘ।
ਹਰਵਿੰਦਰ। ਇੱਧਰ ਤੁਹਾਡਾ ਗੰਨਾ ਕਿੰਨਾ ਕੁ ਇੱਥੇ?
ਇੱਥੇ ਹੋਣੇ 10-12 ਕਿੱਲੇ।
ਕੀ ਚਾਹੁੰਦੇ, ਗੰਨੇ ਦੀ ਪਹਿਲੀ ਬਕਾਇਆ ਮਿਲਿਆ ਵਾ?
ਨਹੀਂ, ਨਹੀਂ, ਅਜੇ ਨਹੀਂ ਮਿਲਿਆ।
ਚਲੋ, ਇਹ ਇੱਥੇ ਗੱਲ ਨਿਕਲ ਕੇ ਆਉਂਦੀ ਵੀ ਜੇ ਸਰਕਾਰ ਨੇ ਬਚਾਉਣਾ ਵਾ ਤੇ ਇਹਨਾਂ ਨੂੰ ਸਪੈਸ਼ਲ ਪੈਕੇਜ ਵਜੋਂ ਪਹਿਲਾਂ ਬਕਾਇਆ ਦੇਵੇ। ਔਰ ਜਿਹੜਾ ਕਹਿੰਦੇ ਨੇ ਕੱਟ ਕੁੱਟ ਲਾਉਣਾ ਹੈ ਨਾ, ਪਲੈਂਟੀ, ਜਿਹੜੇ ਅਜਨਾਲਾ ਮਿੱਲ ਵਾਲੇ ਸੁਣ ਲਿਓ ਮੈਨੇਜਰ ਸਾਹਿਬ, ਇਹ ਪਲੈਂਟੀ ਪਲੂੰਟੀ ਨਹੀਂ ਐਤਕੀਂ ਲੱਗਣ ਦੇਣੀ, ਮੁੜ ਕੇ ਨਾ ਕਿ ਮਿੱਲ ਜਾਮ ਹੋ ਗਈ ਆ। ਤਾਂ ਅਸੀਂ ਕਹਿ ਚੱਲੇ ਸਰਕਾਰ ਨੂੰ ਵੀ, ਵੀ ਭਾਈ ਇੱਕ ਤਾਂ ਮਰੇ ਹੋਏ ਲੋਕ ਨੇ ਤੇ ਜੋ ਕਿਸਾਨਾਂ ਦੇ ਹਾਲਾਤ ਨੇ, ਇਸ ਕਰਕੇ ਉਹਨਾਂ ਨੂੰ ਫਸਲ ਬਚਾਉਣ ਲਈ ਕੋਈ ਸਪੈਸ਼ਲ ਪਲੈਂਟੀ ਨਾ ਪਾਈ ਜਾਵੇ। ਤੁਹਾਡਾ ਗੰਨਾ ਕਿੰਨਾ ਗਿਆ?
ਮੇਰਾ 40 ਕਿੱਲੇ ਥਾਂ ਜੋ।
40 ਕਿੱਲੇ ਥਾਂ ਵਾ, ਲਗਭਗ ਪਾਣੀ ਉੱਤੋਂ ਲੰਘਿਆ ਹੋਣਾ।
ਸਾਰਾ ਸਾਰਾ ਖਤਮ ਆ ਇੱਕ ਹਿਸਾਬ ਨਾਲ।
ਅੱਛਾ, ਤੇ ਕੀ ਮਿੱਲ ਦੀ ਸਮੱਸਿਆ ਕੀ ਆ?
ਮਿੱਲ ਦੀ ਸਮੱਸਿਆ ਤੇ ਬੜੀ ਆਉਂਦੀ, ਇੱਕ ਤੇ ਪੇਮੈਂਟਾਂ ਨਹੀਂ ਆਪਾਂ ਨੂੰ ਟਾਈਮ ਨਾਲ ਦਿੰਦੇ। ਤੇ ਇੱਕ ਮੰਨ ਲਓ ਜਦੋਂ ਚੱਲਦੀਆਂ ਮਿੱਲਾਂ ਉਦੋਂ ਵੀ ਇਹ ਪਲੈਂਟੀ ਕਟਿੰਗ ਬੜੀ ਕਰਦੇ ਆਪਣੀ, ਸਰਕਾਰੀ ਕਰਕੇ ਆਪਣੀਆਂ ਮਨਮਰਜ਼ੀਆਂ ਕਰਦੇ ਆ। ਹੁਣ ਸਮਝ ਲਓ ਵੀ ਆਹ ਨਵਾਂ ਮਹੀਨਾ ਚੱਲ ਪਿਆ, ਅਜੇ ਤੱਕ ਪੇਮੈਂਟਾਂ ਜਿਹੜੀਆਂ ਪੁਰਾਣੀਆਂ ਬਕਾਇਆ।
ਕੀ ਨਾਂ ਆਪਣਾ?
ਗੁਰਭੇਜ ਸਿੰਘ।
ਕਿੰਨਾ ਆਪਣਾ ਬਕਾਇਆ ਭਲਾ?
ਮੇਰੇ ਘੱਟੋ ਘੱਟ 2.5 ਲੱਖ ਦੇ ਲਾਗੇ ਬੰਨੇ ਹੋਏਗਾ ਹੁਣ ਮੇਰਾ ਬਕਾਇਆ।
2.5 ਲੱਖ ਬਕਾਇਆ ਹੈਗਾ। ਤੇ ਆਪਣੀ ਫਸਲ ਕਿੰਨੀ ਕੁ ਬੀਜੀ ਇੱਧਰ?
ਇਹ ਗੰਨਾ ਇਹ ਜੀ 40 ਕਿੱਲੇ ਥਾਂ ਮੇਰੇ ਕੋਲ।
ਤੁਹਾਡਾ 40 ਕਿੱਲੇ ਗੰਨਾ ਸੀਗਾ, ਜਿਹੜਾ ਨੁਕਸਾਨ ਹੈ। ਤੋ ਜੇ ਕਿਸਾਨਾਂ ਨੂੰ ਠਾਲਣਾ ਨਾ ਸਰਕਾਰ, ਭਗਵੰਤ ਮਾਨ ਜੀ ਵੀ ਦੇਖਦੇ ਹੁੰਦੇ ਸਾਡਾ ਪੇਜ, ਤੋ ਇਹ ਦੇਖੋ, ਮੈਂ ਪ੍ਰੈਸ ਨੂੰ ਵੀ ਕਹੂੰਗਾ ਇਹ ਚੀਜ਼ਾਂ ਨੂੰ ਵੱਖਰੇ ਤੌਰ ਤੇ ਸ਼ਾਇਆ ਕਰੋ ਵੀ ਇਸ ਇਲਾਕੇ ਦੀ ਜਿੰਨੀ ਪੇਮੈਂਟ ਤਾਂ ਅਸੀਂ ਕਹਿੰਦੇ ਸਾਰੇ ਪੰਜਾਬ ਦੀ ਦਿਓ, ਇੱਕ ਤਾਂ ਕਿਸਾਨਾਂ ਇਹ ਨਹੀਂ ਕਹਿੰਦੇ, ਪਰ ਆਹ ਇਲਾਕਾ ਤੁਹਾਨੂੰ ਮਾਰਿਆ ਗਿਆ ਨਾ, ਇਹਨੂੰ ਸਪੈਸ਼ਲ ਪੈਕੇਜ ਵਜੋਂ ਇਹਨਾਂ ਦੀ ਪੇਮੈਂਟ ਫੜਾਓ ਆ ਕੇ ਵੀ ਆਹ ਪੇਮੈਂਟ ਚੁੱਕੋ ਪਿਛਲੀ, ਔਰ ਇਹਨਾਂ ਦਾ ਗੰਨਾ ਪਹਿਲ ਦੇ ਆਧਾਰ ਤੇ ਮਿੱਲਾਂ ਜਦੋਂ ਚੱਲਣ, ਉਹ ਚੱਕਿਆ ਜਾਵੇ ਵੀ ਗਾਂਹ ਕਣਕ ਬੀਜ ਸਕਣ, ਕੋ ਉੱਠ ਸਕਣ। ਪਹਿਲੋਂ ਗੰਨਾ ਚੱਕ ਲੋਗੇ, ਪੜਾਈ ਹੋ ਜਾਊਗੀ, ਥੋੜਾ ਸਾਹ ਸੌਖਾ ਹੋ ਜਾਊਗਾ। ਜੋ ਅਸੀਂ ਤੋਂ ਗੰਨੇ ਵਾਲੀ ਇੱਕ ਕਿਸਾਨ ਹੋਰ ਨੇ ਸਾਡੇ, ਉਹਨਾਂ ਨੂੰ ਤੁਹਾਡੀ ਗੱਲ ਕਰਾਉਣੇ। ਆਜੋ, ਆਜੋ ਜੀ, ਆਜੋ, ਆਜੋ, ਆਜੋ। ਕੀ ਨਾਂ ਆਪਣਾ?
ਅੰਗਰੇਜ਼ ਸਿੰਘ।
ਅੰਗਰੇਜ਼ ਸਿੰਘ। ਕੀ ਫਸਲ ਕਿੰਨੀ ਗੰਨੇ ਦੀ ਆਪਣੀ, ਦੂਜੀ ਫਸਲ ਕਿੰਨੀ ਕੁ ਆ?
ਗੰਨਾ ਹੀ ਆ ਸਰ ਸਾਰਾ ਆਪਣਾ।
ਗੰਨਾ ਕਿੰਨਾ ਆਪਣਾ?
ਇਹੋ 35-40 ਕਿੱਲੇ ਥਾਂ ਹੁੰਦਾ।
35-40 ਕਿੱਲੇ, ਬਹੁਤ ਵੱਡਾ ਰਕਬਾ ਵਾ ਤੁਹਾਡਾ। ਤੁਹਾਡਾ ਕਿੰਨਾ ਬਕਾਇਆ ਆ?
ਬਕਾਇਆ ਹੋਣਾ ਜੀ 5 ਲੱਖ ਤੋਂ ਏੜ ਗੇੜ ਹੋਏਗਾ।
ਤੁਹਾਡਾ 5 ਲੱਖ ਰੁਪਇਆ, ਬਹੁਤ ਜ਼ਿਆਦਾ ਬਕਾਇਆ। ਤੁਹਾਨੂੰ ਕੀ ਲੱਗਦਾ ਵੀ ਐਤਕੀਂ ਪਹਿਲ ਦੇ ਆਧਾਰ ਤੇ ਤੁਹਾਡਾ ਗੰਨਾ ਚੁੱਕਿਆ ਜਾਵੇ ਜਾਂ ਕੱਟ ਜਿਹੜਾ ਮਿੱਲ ਮੁੱਲ ਲਾਉਂਦੀ ਨਾ ਲੱਗੇ?
ਕੱਟ ਲੱਗੇ, ਅਸੀਂ ਤੇ ਕਹਿੰਦੇ ਸਰ ਵੀ ਜੇ ਪ੍ਰਾਈਵੇਟ ਮਿੱਲ ਕੁਇੰਟਲ ਲਾਉਂਦੀ ਹੈ ਤੇ ਇਹ 2.5-3 ਕੁਇੰਟਲ ਲਾਉਂਦੇ ਆ।
ਹਾਂ, ਅੱਛਾ, ਇਹ ਆਮ ਨਾਲੋਂ ਵੱਧ ਲਾਉਂਦੇ ਆ।
ਪ੍ਰਾਈਵੇਟ ਉਹੀ ਗੰਨਾ ਲੈ ਕੇ ਜਾਓ, ਉਹ 1% ਲਾਉਂਦੇ ਆ, ਇਹ 2.5% ਲਾਉਂਦੇ ਆ।
ਦੇਖ ਲਓ ਵੀ ਐ ਨਹੀਂ ਸਰਕਾਰੀ ਮਿੱਲਾਂ, ਸਹਿਕਾਰੀ ਮਿੱਲਾਂ ਫੇਲ ਹੁੰਦੀਆਂ। ਜਦੋਂ ਸਰਕਾਰ ਨਿਯਮ, ਫਿਰ ਕਹਿੰਦੇ ਆ ਜੀ ਡਿਵਰਸੀਫਿਕੇਸ਼ਨ ਨਹੀਂ ਹੁੰਦਾ।
ਤੋ ਬਈ ਬਦਲਵੀਂ ਖੇਤੀ ਤਾਂ ਤਾਂ ਹੀ ਆਉਣੀ ਆ ਜੇ ਬਦਲਵੀਂ ਖੇਤੀ ਦੀ ਕੋਈ ਪੇਮੈਂਟ ਦੇ ਦੋਗੇ ਟਾਈਮ ਨਾਲ। ਔਰ ਹੁਣ ਤਾਂ ਕਹਿੰਦੇ ਵੀ ਹੁਣ ਤਾਂ ਤੁਹਾਨੂੰ ਵੇਖਣਾ ਚਾਹੀਦਾ ਨਾ, ਇਹ ਕੌਮਾਂਤਰੀ ਪੱਧਰ ਦਾ ਮੁੱਦਾ ਬਣਿਆ ਹੋਇਆ, ਲੋਕ ਠਾਰ ਰਹੇ ਆ। ਤੋ ਜਿਹੜਾ ਗੰਨੇ ਦੀ ਜਿਹੜੇ ਬਕਾਇਆ, ਰਾਏ ਸਾਹਿਬ ਆਉਣਗੇ, ਰਾਏ ਸਾਹਿਬ ਨਾਲ ਵੀ ਗੱਲ ਕਰਾਉਂਦੇ ਆ, ਗੰਨੇ ਦਾ ਜ਼ਿਆਦਾ ਜਾਣਦੇ ਨੇ। ਔਰ ਅਸੀਂ ਤਾਂ ਹੁਣੇ ਚੇਤਾਵਨੀ ਦੇ ਰਹੇ ਰਾਏ ਸਾਹਿਬ ਵੀ ਮੁੜ ਕੇ ਨਾ ਕਿ ਅਜਨਾਲੇ ਵਾਲੇ ਵੀ ਮਿੱਲ ਘਿਰੀ ਆ। ਕੀ ਆ ਗੰਨੇ ਦੀ ਸਮੱਸਿਆ?
ਦੇਖੋ, ਗੰਨੇ ਦਾ ਇੱਕ ਤਾਂ ਪਿਛਲਾ ਬਕਾਇਆ ਬਹੁਤ ਜ਼ਿਆਦਾ ਖੜਾ, 170 ਕਰੋੜ ਦੇ ਕਰੀਬ ਜਿੰਨੀਆਂ ਕੋਆਪਰੇਟਿਵ ਸਾਡੀਆਂ ਮਿੱਲਾਂ ਨੇ ਉਹਨਾਂ ਦਾ ਖੜਾ, 130 ਕਰੋੜ ਦੇ ਕਰੀਬ ਪ੍ਰਾਈਵੇਟ ਮਿੱਲਾਂ ਦਾ ਖੜਾ। ਸੋ ਜਿਹੜੀ ਇਹ ਗੱਲ ਕਰ ਰਹੇ ਆ ਸੱਜਣ, ਹੁਣ ਇੱਥੇ ਅਜਨਾਲਾ ਮਿੱਲ ਦੀ ਇਹ ਸ਼ਿਕਾਇਤ ਆਈ ਆ ਭਈ ਇਹ ਕਹਿੰਦੇ ਪਲਾਂਟੀ ਬਾਉਂਡ ਕਰਨਾ ਹੈ। ਭਾਈ, ਕਾਹਦਾ ਪਲਾਂਟੀ ਬਾਉਂਡ ਕਰਨਾ ਹੈ ਤੁਸੀਂ? ਤੁਸੀਂ ਕਿਸੇ ਟਰਮ ਕੰਡੀਸ਼ਨ ਤੇ ਸਰਕਾਰ ਦੀਆਂ ਜਾਂ ਪ੍ਰਾਈਵੇਟ ਮਿੱਲਾਂ ਕਦੇ ਉਤਰੀਆਂ? ਸ਼ੂਗਰ ਫੈਡ ਐਕਟ ਦੇ ਮੁਤਾਬਕ 14 ਦਿਨ ਦੇ ਅੰਦਰ ਪੇਮੈਂਟ ਕਰਨੀ ਹੁੰਦੀ ਹੈ। 15ਵੇਂ ਦਿਨ 15% ਵਿਆਜ ਦੇ ਨਾਲ ਜੋੜ ਕੇ ਕਿਸਾਨ ਨੂੰ ਮੋੜਨੇ ਹੁੰਦੇ ਆ। ਅੱਜ ਤੱਕ ਕਿਸੇ ਵੀ ਮਿੱਲ ਨੇ 15% ਜੋੜ ਕੇ ਮੋੜੇ ਨੇ? ਤੇ ਫਿਰ ਕਾਹਦਾ ਪਲੰਟੀ ਬਾਉਂਡ? ਕੇਵਲ ਜਿਹੜਾ ਇਹ ਲਾਅ ਹੈ, ਜਿਹੜੇ ਕਾਨੂੰਨ ਹੈ, ਇੱਕ ਗਰੀਬ ਕਿਸਾਨ ਵਾਸਤੇ ਬਣਾਏ ਜਾਂਦੇ ਨੇ। ਇਹ ਬੜੇ ਜਿਹੜੇ ਕਾਰਪੋਰੇਟ ਘਰਾਣੇ ਮਿੱਲਾਂ ਵਾਲੇ, ਉਹਨਾਂ ਵਾਸਤੇ ਨਹੀਂ ਕੋਈ ਕਾਨੂੰਨ, ਸਰਕਾਰੀ ਮਿੱਲਾਂ ਵਾਸਤੇ ਨਹੀਂ ਕੋਈ ਕਾਨੂੰਨ। ਸੋ ਇਸ ਕਰਕੇ ਬਿਲਕੁਲ ਕੋਈ ਅਸੀਂ ਇਹ ਪਲਾਂਟੀ ਬਾਉਂਡ ਕਰ ਲੈਣ, ਕਿਸੇ ਤਰੀਕੇ ਦਾ ਕਰ ਲੈਣ, ਕਿਸੇ ਦੀ ਕਿਸਾਨ ਦੀ ਪਲਾਂਟੀ ਨਹੀਂ ਪੂਰੇ ਪੰਜਾਬ 'ਚ ਕੱਟਣ ਦੇਵਾਂਗੇ। ਔਰ ਦੂਸਰੀ ਗੱਲ, ਖਾਸ ਕਰ ਜਿਹੜਾ ਪਿਛਲਾ ਬਕਾਇਆ ਪੂਰੇ ਪੰਜਾਬ ਦਾ ਪਹਿਲਾਂ ਤਾਂ ਰਿਲੀਜ਼ ਕਰਨਾ ਚਾਹੀਦਾ, ਪਰ ਪਹਿਲ ਦੇ ਆਧਾਰ ਤੇ ਜਿਹੜਾ ਏਰੀਆ ਇਸ ਵੇਲੇ ਹੜ੍ਹ ਪ੍ਰਭਾਵਿਤ ਹੈ, ਇਹਨਾਂ ਦਾ ਸਾਰਾ ਗੰਨੇ ਦਾ ਬਕਾਇਆ ਜਿਹੜਾ ਉਹ ਤੁਰੰਤ ਰਿਲੀਜ਼ ਕੀਤਾ ਜਾਵੇ। ਔਰ ਮੈਂ ਇਹ ਬਾਰ-ਬਾਰ ਕਹਾਂਗਾ ਸਰਕਾਰ ਨੂੰ ਵੀ ਭਾਈ, ਇਹ ਤੁਹਾਡੀ ਨਲਾਇਕੀ ਕਾਰਨ ਸਾਰਾ ਕੁਝ ਹੋਇਆ, ਤੁਸੀਂ ਜ਼ਿੰਮੇਵਾਰ ਹੋ। ਔਰ ਜਿਨ੍ਹਾਂ ਦਾ ਗੰਨੇ ਦਾ ਨੁਕਸਾਨ ਹੋਇਆ, ਝੋਨੇ ਦਾ ਨੁਕਸਾਨ ਹੋਇਆ, ਉਹ ਜਿਵੇਂ KMM ਦੀ ਸਾਡੀ ਜਿਹੜੀ ਇਹ ਲਾਈਨ ਹੈ, ਉਹਦੇ ਮੁਤਾਬਕ ਅਸੀਂ 70,000 ਰੁਪਇਆ ਪਰ ਏਕੜ ਜਿਹੜਾ ਝੋਨੇ ਦੀ ਮੰਗ ਕੀਤੀ ਹੈ। ਔਰ ਜਿਹੜਾ ਗੰਨਾ ਹੈ, ਉਹ ਘੱਟ ਤੋਂ ਘੱਟ ਅਸੀਂ ਕਹਿੰਦੇ ਹਾਂ, ਵੈਸੇ ਤਾਂ ਗੰਨਾ ਜਿਹੜਾ ਸਾਡਾ ਅਸੀਂ ਜਦੋਂ ਪਲ ਕੇ ਹੁਣ ਤਿਆਰ ਹੈ, ਮੂਹਰੇ ਮਿੱਲਾਂ ਨਵੰਬਰ ਦੇ ਵਿੱਚ ਸਟਾਰਟ ਹੋ ਜਾਣੀਆਂ, ਪਰ ਉਹ 1.5 ਲੱਖ ਕਿੱਲੇ ਦਾ ਸਾਡਾ ਬਣਦਾ ਹੈਗਾ, ਪਰ ਘੱਟ ਤੋਂ ਘੱਟ 1 ਲੱਖ ਕਿੱਲੇ ਦਾ ਜਿਹੜਾ ਮੁਆਵਜ਼ਾ ਪਰ ਏਕੜ ਦਾ ਗੰਨੇ ਦਾ ਵੀ ਮਿਲਣਾ ਚਾਹੀਦਾ।
ਅੱਛਾ ਰਾਏ ਸਾਹਿਬ, ਤੁਸੀਂ ਦੇਖਿਆ ਜੋ ਸਾਨੂੰ ਖਬਰ ਮਿਲ ਰਹੀ ਆ, ਹੁਣ ਅੱਜ ਮੈਨੂੰ ਫੋਨ ਆ ਰਿਹਾ ਸੀਗਾ ਕਿ ਜਿੱਦਾਂ ਅਸੀਂ ਪਿੰਡਾਂ 'ਚ ਰਲ ਕੇ ਜਿਹੜਾ ਕੱਚਾ ਰਾਸ਼ਨ ਉਹ ਤਾਂ ਬਹੁਤ ਆ ਰਿਹਾ, ਇਹਦੇ ਬਾਰੇ ਕੀ ਅਪੀਲ ਕਰੀਏ ਵੀ ਕੱਚਾ ਰਾਸ਼ਨ ਦੇ ਤੋਂ ਥੋੜਾ ਲੋਕ ਕਾਬੂ ਪਾਉਣ ਜੋ ਲੱਗ ਰਿਹਾ, ਜਾਂ ਲੰਮੇ ਦਾਅ ਦੀ ਸਮੱਸਿਆ ਇੱਥੇ ਹੜ੍ਹ ਦੀ?
ਦੇਖੋ, ਇਹ ਅੱਜ ਜੋ ਅਸੀਂ ਕੱਲ੍ਹ ਦੇ ਇਸ ਏਰੀਏ ਦੇ ਵਿੱਚ, ਪੰਧੇਰ ਸਾਹਿਬ ਤਾਂ ਪਹਿਲੇ ਦਿਨ ਤੋਂ ਇੱਥੇ ਡਟੇ ਹੋਏ ਆ, ਪਰ ਅਸੀਂ ਜੋ ਜਾਣਕਾਰੀ ਲਈ ਹੈ ਵੀ ਬੇਅੰਤ ਰਾਸ਼ਨ ਆ ਰਿਹਾ, ਪਰ ਮੈਂ ਇਹ ਸਮਝਦਾ ਵੀ ਉਹਨੂੰ ਸਹੀ ਮਾਇਨੇ ਸਹੀ ਟਿਕਾਣੇ ਤੇ ਲਾਉਣ ਦੇ ਨਾਲ ਫੇਰ ਹੀ ਉਹਦਾ ਫਾਇਦਾ ਆਪਣਾ। ਸੋ ਇਸ ਕਰਕੇ ਰਾਸ਼ਨ ਜਿਹੜਾ ਪਹਿਲਾਂ ਆਪਣੀਆਂ ਸਰਵੇ ਟੀਮਾਂ ਭੇਜੋ ਔਰ ਭੇਜ ਕੇ ਸਰਵੇ ਕਰਾਓ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹੀ ਭੇਜੀ ਜਾਵੇ। ਔਰ ਇਹ ਲੰਬੀ ਦੌੜ ਦੀ ਲੜਾਈ ਹੈ, ਕਿਉਂਕਿ ਆ ਤੁਸੀਂ ਪਿੱਛੇ ਵੇਖੋ, ਖੇਤ ਭਰੇ ਪਏ ਨੇ ਜਿਨ੍ਹਾਂ 'ਚ ਰੇਤ ਪੈ ਗਈ ਹੈ ਔਰ ਇਹ ਰੇਤ ਬਾਹਰ ਕੱਢਣੀ ਪੈਣੀ ਹੈ।
ਫਸਲ ਝੋਨੇ ਦੀ ਤੇ ਬਰਬਾਦ ਹੋਈ ਹੋਈ ਹੈ, ਅਗਲੀ ਕਣਕ ਦੀ ਫਸਲ ਬੀਜਣ ਲਈ ਇਮੀਡੀਏਟਲੀ ਖੇਤ ਤਿਆਰ ਨਹੀਂ ਹੋਣੇ। ਇੱਥੇ ਟਰੈਕਟਰ ਵੀ ਸਾਨੂੰ ਪੰਜਾਬ ਚੋਂ ਸਾਰੇ ਭੇਜਣੇ ਪਊਗੇ, ਡੀਜ਼ਲ ਭੇਜਣਾ ਪਊਗਾ, ਬੀਜ ਭੇਜਣਾ ਪਊਗਾ, ਖਾਦ ਭੇਜਣੀ ਪਊਗੀ, ਫਿਰ ਜਾ ਕੇ ਅਗਲੀ ਫਸਲ ਬੀਜੀ ਜਾਏਗੀ। ਸੋ NRI ਭਰਾਵਾਂ ਨੂੰ, ਜਿੰਨੇ ਵੀ ਸਾਡੇ ਕਲਾਕਾਰ ਵੀਰ ਨੇ, ਜਿਨ੍ਹਾਂ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ, ਸਾਰਾ ਪੰਜਾਬ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਜ਼ਮੀਨੀ ਹਕੀਕਤ ਨੂੰ ਜਾਣ ਕੇ ਆ ਕੇ, ਮੈਂ ਕਹੂੰਗਾ ਜ਼ੀਰੋ ਲੈਵਲ ਤੇ ਆ ਕੇ ਰਿਪੋਰਟ ਤਿਆਰ ਕਰਕੇ ਆਪਣੇ ਬੰਦੇ ਲਾ ਕੇ ਉਹੋ ਹੀ ਵਸਤਾਂ ਭੇਜੋ ਜਿਹੜੀਆਂ ਇਮੀਡੀਏਟਲੀ ਚਾਹੀਦੀਆਂ ਨੇ। ਬਾਕੀ ਹਾਲੇ ਜਿਹੜਾ ਪਾਣੀ ਉਤਰਨ ਦਿਓ ਤੇ ਫਿਰ ਆਪਾਂ ਇਹਨਾਂ ਸਾਰੇ ਇਸ ਏਰੀਏ ਨੂੰ, ਜਿਹੜੇ ਕਿਸਾਨ ਵੀਰ ਨੇ ਸਾਡੇ, ਉਹਨਾਂ ਨੂੰ ਮੁੜ ਕੇ ਪੈਰਾਂ ਤੇ ਖੜੇ ਕਰਨ ਲਈ ਉਹਨਾਂ ਦੀ ਸਪੋਰਟ ਕਰੀਏ। ਸੋ ਉਹ ਜਿਹੜਾ ਮੈਂ ਕਹੂੰਗਾ ਵੇਸਟ ਆਫ ਮਨੀ ਵਾਲੇ ਪਾਸੇ ਨੂੰ ਨਾ ਜਾਈਏ ਵੀ ਹੁਣ ਇਸ ਵੇਲੇ ਸਾਰੇ ਹੀ ਆਪਾਂ ਸਮਝਦੇ ਹਾਂ ਟਰਾਲੀਆਂ ਭਰ ਭਰ ਆਪਾਂ ਲੈ ਕੇ ਆ ਰਹੇ ਹਾਂ। ਚਲੋ ਇਹ ਬਣਦਾ ਵੀ ਆਪਣਾ ਸਾਰਿਆਂ ਦਾ ਵੀ ਆਪਣੇ ਭਰਾ ਆ, ਹੱਕ ਉਹਨਾਂ ਨਾਲ ਖੜੀਏ, ਪਰ ਮੈਂ ਕਹਾਂਗਾ ਇਹ ਲੰਬੀ ਲੜਾਈ ਆ ਔਰ ਇਹਨੂੰ ਲੰਬੇ ਸਮੇਂ ਤੱਕ ਲੜਨ ਵਾਸਤੇ ਤਿਆਰੀਆਂ ਆਰੰਭੋ, ਅੱਜ ਤੋਂ ਹੀ ਆਰੰਭੋ ਔਰ ਆਪਣੇ ਆਪਣੇ ਕੈਂਪ ਤਿਆਰ ਕਰੋ ਤਾਂ ਕਿ ਏਰੀਏ ਵੰਡ ਲਓ। ਜਿਵੇਂ ਪੰਧੇਰ ਸਾਹਿਬ ਨੇ ਪਹਿਲਾਂ ਕਿਹਾ, ਪਿੰਡ ਅਡਾਪਟ ਕਰ ਲਓ ਵੀ ਇਸ ਪਿੰਡ ਦੀ ਜ਼ਮੀਨ ਖਰਾਬ ਹੋਈ ਆ, ਇਹ ਪਿੰਡ ਜਿਹੜਾ ਅਸੀਂ ਅਡਾਪਟ ਕਰਦੇ ਆ ਤਾਂ ਇਸ ਪਿੰਡ ਦੀ ਜਿਹੜੀ ਆ ਜ਼ਮੀਨ ਅਸੀਂ ਬਣਾ ਕੇ ਦੇਵਾਂਗੇ, ਬੀਜ, ਖਾਦ, ਕਣਕ ਬਿਜਾ ਕੇ ਫਿਰ ਘਰਾਂ ਨੂੰ ਵਾਪਸ ਮੁੜਾਂਗੇ, ਪਰਤਾਂਗੇ। ਇਦਾਂ ਦਾ ਪ੍ਰਣ ਕਰ ਲਓ, ਸੋ ਬੜਾ ਅੱਛਾ ਹੋਏਗਾ।
ਹਾਂ, ਜਿਹੜੀ ਮੈਨੂੰ ਵੀ ਦੋ ਤਿੰਨ ਬੰਦਿਆਂ ਨੇ ਕਿਹਾ ਵੀ ਦੇਖੋ ਇੱਕ ਇੱਕ ਪਿੰਡ 'ਚ ਅੱਠ ਅੱਠ ਟਰਾਲੀਆਂ ਜਾ ਰਹੀਆਂ, ਥੋੜਾ ਕੱਚਾ ਰਾਸ਼ਨ ਪੱਕ ਕੇ ਆਉਂਦਾ ਨਾ, ਉਹਦੀ ਵੇਸਟੇਜ ਹੋ ਰਹੀ। ਥੋੜਾ ਕੰਟਰੋਲ ਕਰਕੇ ਇਹਨੂੰ ਚੀਜ਼ਾਂ ਨੂੰ ਲੋੜ ਦੇ ਹਿਸਾਬ ਨਾਲ ਅਸੀਂ ਲੈ ਕੇ ਆਈਏ। ਔਰ ਗਾਹਾਂ ਜਾ ਕੇ ਕੋਈ ਦੇਖੋ ਨਾ, ਇੱਥੇ ਤਾਂ ਅਸੀਂ ਸਰਕਾਰ ਨੂੰ ਵੀ ਕਿਹਾ ਵਾ ਵੀ ਗਾਹਾਂ ਪਸ਼ੂਆਂ ਦੇ ਕੈਂਪ ਚਾਹੀਦੇ ਆ, ਜੇ ਕੋਈ ਡਿਸੀਜ਼ ਬਿਮਾਰੀ ਇੱਧਰ ਫੈਲੂਗੀ। ਔਰ ਗਾਹਾਂ ਜਾ ਕੇ ਹੋਰ ਪਾਣੀ ਥੱਲੇ ਜਾਣਾ, ਹੋਰ ਬਿਮਾਰੀਆਂ ਫੈਲਣ ਦਾ, ਦਵਾਈ ਵਗੈਰਾ ਲਿਆ ਕੇ ਆਉਣ ਦਾ, ਜਿਹੜਾ ਪੱਕਾ ਪੱਕਾ ਹੁੰਦਾ ਨਾ, ਤੁਹਾਡੀ ਸੁੱਕੀ ਰਸਤ ਹੁੰਦੀ, ਉਹ ਖਰਾਬ ਨਹੀਂ ਹੁੰਦੀ ਹੈਗੀ। ਕੱਚੀ ਰਸਤ ਨੇ ਅੱਜ ਲੰਗਰ ਤੁਸੀਂ ਪਿੰਡੋਂ ਬਣਾਇਆ, ਉਹ ਰਹਿਣਾ ਨਹੀਂ ਹੈਗਾ, ਧੱਕੇ ਨਾਲ ਕਿਤੇ ਸੁੱਟ ਕੇ ਜਾਓਗੇ, ਉਹ ਵੀ ਮੁੜ ਕੇ ਸੁੱਟੂਗਾ। ਤੋ ਸਾਨੂੰ ਲੱਗਾ ਵੀ ਲੰਮਾ ਲੰਮਾ ਚੱਲੂਗਾ ਇਹ, ਕਿਉਂਕਿ ਇਹ ਇੱਕ ਦਿਨ ਦਾ ਮਸਲਾ ਤਾਂ ਹੈ ਨਹੀਂਗਾ। ਜਿਹੜੇ ਬੰਨਾਂ ਤੇ ਖੜੇ ਆ ਅਸੀਂ, ਵੀ ਇਹ ਵੱਡੇ ਕਾਰਜ ਨੇ ਜਿੱਥੇ ਅਸੀਂ ਖੜ ਕੇ ਤੁਹਾਨੂੰ ਦੱਸ ਰਹੇ ਆ। ਤੋ ਅਸੀਂ ਤਾਂ ਸਮਝਦੇ ਆ ਵੀ ਲੰਮੇ ਦਾ ਤੋਂ ਜੇ ਕੋਈ ਪਿੰਡ ਨੇ ਫੰਡ ਇਕੱਠਾ ਕਰ ਲਿਆ, ਕਰ ਲੇ। ਕਿੰਨਾ ਤੁਸੀਂ ਪੈਸੇ ਦਾ, ਕਣਕ ਦਾ ਜਾਂ ਤੂੜੀ ਇਕੱਠੀ ਕਰਕੇ ਰੱਖ ਲਓ, ਫਿਰ ਆ ਜਾਓ। ਤੁਸੀਂ ਸਾਥੋਂ ਇਹ ਹੈਲਪ ਲੈ ਸਕਦੇ, ਅਸੀਂ ਤੈਨੂੰ ਪਿੰਡ ਦੱਸ ਦਾਂਗੇ ਵੀ ਆਹ ਪਿੰਡ ਅਡਾਪਟ ਕਰੋ। ਉਹਦੇ ਫਿਰ ਸਾਰੇ ਘਰਾਂ ਦਾ, ਇੱਥੋਂ ਤੱਕ ਵੀ ਧੜੇ ਇਕੱਠੇ ਕਰਨੇ ਆਪਾਂ। ਹਰ ਧੜੇ ਦੀ ਕੋਸ਼ਿਸ਼ ਹੁੰਦੀ ਮਗਰ ਪਾਰਟੀਆਂ ਨੇ ਵੀ ਆਹ ਆਪਣੇ ਸਮਰਥਕਾਂ ਨੂੰ ਦੇ ਦਈਏ। ਪਿੰਡ ਦੇ ਵਿੱਚ ਏਕਾ ਕਰਾ ਕੇ ਇੱਕ ਜਿਹੜੀ ਪਿੰਡ ਦੀ ਸਾਂਝੀ ਕਮੇਟੀ ਬਣਾਈ ਜਾਵੇ, ਵੀ ਜਿਹੜੀ ਰਾਹਤ ਕਮੇਟੀ ਹੋਵੇ, ਉਜਾੜਾ ਰਾਹਤ, ਹੜ੍ਹ ਪੀੜਤ ਰਾਹਤ ਕਮੇਟੀ। ਹਰ ਘਰ ਘਰ ਜਿਹਦੇ ਪਸ਼ੂ ਨੇ ਉਹਦੇ ਕੋਲ ਤੂੜੀ ਜਾਵੇ, ਚੋਕਰ ਜਾਵੇ, ਮਜ਼ਦੂਰਾਂ ਨੂੰ ਕਿਸ ਕਿਸਮ ਦੀਆਂ ਸਮੱਸਿਆ, ਉਹਨਾਂ ਦਾ ਰਾਸ਼ਨ ਅੱਡ ਜਾਵੇ, ਕਿਸਾਨਾਂ ਨੂੰ ਕਿਹੜੇ ਕਿਸਮ ਦੀਆਂ ਸਮੱਸਿਆ। ਤੋਂ ਕਿਸਾਨ ਨੂੰ ਤਾਂ ਜਦੋਂ ਜਾ ਕੇ, ਜਿਵੇਂ ਰਾਏ ਸਾਹਿਬ ਨੇ ਦੱਸਿਆ ਵੀ ਜਦੋਂ ਕਣਕ ਬੀਜਣੀ ਆ, ਉਦੋਂ ਖਾਦ, ਦਵਾਈ ਤੇ ਕਣਕ ਦਾ ਬੀਜ, ਇਹ ਤਿੰਨੇ ਚੀਜ਼ਾਂ ਚਾਹੀਦੀਆਂ। ਹੁਣ ਜੇ ਬਿਜਾਈ ਹੋ ਗਈ ਫਿਰ ਅੱਡ ਕਰ ਲਾਂਗੇ। ਅੱਜ ਅਸੀਂ ਗੰਨੇ ਤੇ ਡਿਸਕਸ ਕਰ ਰਹੇ ਹਾਂ ਵੀ ਜੇ ਪਲੰਟੀ ਲੱਗੂਗੀ ਤੇ ਅਸੀਂ ਪੱਕਾ ਕਹੀ ਜਾਣੇ ਸਰਕਾਰ ਨੂੰ ਵੀ ਪਲੰਟੀ ਪਲੁੰਟੀ ਨਹੀਂ ਲੱਗਣ ਦੇਣੀ, ਜਿਵੇਂ ਮਰੇ ਪਏ ਕਿਸਾਨ, ਤੇ ਇਹਨਾਂ ਦਾ ਬਕਾਇਆ ਵੀ ਤੁਰੰਤ ਦਿਓ ਗੰਨੇ ਦਾ। ਇਸ ਕਰਕੇ ਆ। ਔਰ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹਨਾਂ ਚੀਜ਼ਾਂ ਨੂੰ ਲੰਮੇ ਦਾਅ ਤੋਂ ਅਸੀਂ ਸੋਚੀਏ, ਲੰਮੇ ਦਾਅ ਤੋਂ ਅਸੀਂ ਪ੍ਰਬੰਧਾਂ ਵਾਲੇ ਪਾਸੇ ਜਾਈਏ। ਫਿਰ ਇਹਨਾਂ ਜਦੋਂ ਆਉਂਦੀਆਂ ਕੋਈ ਬੇੜੀ, ਇੱਕ ਇੱਕ ਪਿੰਡ 'ਚ ਕੋਈ ਬੇੜੀ ਸਿਸਟਮ ਹੋ ਜੇ, ਜਿਹੜਾ ਲੰਮਾ ਗਾਂਹ ਨੂੰ ਨਿਕਲ ਨੁਕਲਣ ਦਾ ਸਾਡਾ ਇੱਥੋਂ ਗਾਂਹ ਹੜ੍ਹ ਤਾਂ ਕਦੋਂ ਆਉਂਦੇ, ਚਲੋ ਨਾ ਆਉਣ ਅਸੀਂ ਕਹਿੰਦੇ ਹਾਂ, ਔਰ ਅਸੀਂ ਲੰਮਾ ਸੰਘਰਸ਼ ਕਰਕੇ ਦਬਾਅ ਬਣਾ ਕੇ ਇਹ ਹੜ੍ਹ ਦਾ ਪ੍ਰਬੰਧਨ ਇਸ ਕਿਸਮ ਦਾ ਕਰੀਏ ਵੀ ਗਾਹਾਂ ਇਹ ਧੁੱਸੀਆਂ ਵਗੈਰਾ ਨਾ ਟੁੱਟਣ, ਇੰਨਾ ਸਾਡਾ ਨੁਕਸਾਨ ਨਾ ਹੋਵੇ ਤੇ ਇੰਨਾ ਉਜਾੜਾ ਪੰਜਾਬ ਨੂੰ ਨਾ ਸਹਿਣਾ। ਮੰਗਟ ਸਾਹਿਬ, ਤੁਸੀਂ ਕਿਹੜੇ ਹਿਸਾਬ ਨਾਲ ਅੱਜ ਦੇਖਿਆ, ਅੱਜ ਨੇੜਿਓਂ?
ਪੰਧੇਰ ਸਾਹਿਬ, ਜਿਹੜੀ ਮਤਲਬ ਸਵੇਰ ਦੇ ਜਦੋਂ ਦੇ ਆਏ ਆ ਤੇ ਦਿੱਲੀ ਬੜਾ ਮਾਯੂਸੀ ਜਿਹੀ ਹੋ ਰਹੀ ਹੈ ਸਾਰਾ ਦੇਖ ਕੇ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ KMM ਦੇ ਵੱਲੋਂ ਕਿ ਆਪਾਂ ਜਲਦੀ KMM ਦੀ ਇੱਕ ਮੀਟਿੰਗ ਰੱਖੀਏ, ਜਿਹਦੇ ਵਿੱਚ, ਕਿਉਂਕਿ ਇਸ ਇਲਾਕੇ ਦੇ ਵਿੱਚ ਤੁਹਾਡਾ ਬਹੁਤ ਕੰਮ ਹੈ। ਆਹ ਜਿਹੜੀ ਰੇਤਾ ਚੜ੍ਹੀ ਹੈ, ਇਹ ਲਾਲਾ ਕੇਜਰੀਵਾਲ ਇਹਨਾਂ ਦਾ ਪਿਓ ਨਹੀਂ ਲੱਗਦਾ ਹੈਗਾ, ਇਹ ਸਾਡੇ ਖੇਤਾਂ ਦੀ ਰੇਤਾ ਆ। ਤੇ ਹਰੇਕ ਜਿਹੜਾ ਖੇਤ ਦਾ ਮਾਲਕ ਹੈ, ਉਹਨੂੰ ਆਜ਼ਾਦੀ ਹੋਣੀ ਚਾਹੀਦੀ ਹੈ ਵੀ ਰੇਤਾ ਚੱਕ ਕੇ ਵੇਚੇ। ਜੇ ਸਾਡਾ ਨੁਕਸਾਨ ਹੋਇਆ, ਭਰਪਾਈ ਵੀ ਅਸੀਂ ਕਰਨੀ ਹੈ, ਕੋਈ ਠੇਕਾ ਨਹੀਂ ਲੱਗਦਾ ਕੋਈ ਕਿਸੇ ਦਾ। ਇਹ ਸਾਡਾ ਨੁਕਸਾਨ ਹੋਇਆ, ਸਾਡੇ ਭਰਾਵਾਂ ਦਾ ਨੁਕਸਾਨ ਹੋਇਆ। ਤੇ ਮੈਂ ਤੁਹਾਡੇ ਇਸ ਪੇਜ ਦੇ ਮਾਧਿਅਮ ਨਾਲ ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਜਿੱਥੇ ਖੇਤਾਂ ਦੇ ਵਿੱਚ ਹੜ੍ਹਾਂ ਦਾ ਪਾਣੀ ਵੜਿਆ ਹੈ, ਰੇਤਾ ਵੜਿਆ ਆ, ਉੱਥੇ ਕਿਸਾਨਾਂ ਦੇ ਨਾਲ ਖੜੋ। ਇਹ ਸਾਡੀ ਡਿਊਟੀ ਬਣਦੀ ਹੈ। ਕੱਲ੍ਹ ਨੂੰ ਇੱਥੇ ਆ ਜਾਣਗੇ ਜੀ ਬਾਬੂ ਇਕੱਠੇ ਹੋ ਕੇ ਜੁਰਮਾਨਾ ਲਾਉਣ। ਜਦੋਂ ਇਹ ਬਾੜ ਆਹ ਬੰਨ੍ਹ ਟੁੱਟਿਆ ਸੀ, ਉਦੋਂ ਕਿੱਥੇ ਸੀ? ਫੋਟੋਆਂ ਖਿਚਾ ਕੇ ਵਾਪਸ ਚਲ ਗਏ। ਭੁਗਤਣਾ ਤੇ ਸਾਡੀ ਕੌਮ ਨੂੰ ਹੀ ਪੈ ਰਿਹਾ ਨਾ, ਸਾਡੇ ਭਾਈਚਾਰੇ ਨੂੰ ਪੈ ਰਿਹਾ। ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਇਹਦੇ ਤੇ KMM ਵੱਲੋਂ ਮਤਾ ਪਾ ਕੇ ਆਪਾਂ ਨੂੰ ਲੋਕਾਂ ਦੇ ਨਾਲ ਖੜਨਾ ਚਾਹੀਦਾ ਆ। ਠੀਕ ਹੈ, ਕੋਈ ਗੱਲ ਨਹੀਂ, ਦੋ ਚਾਰ ਪਰਚੇ ਹੋ ਜਾਣਗੇ, ਉਹ ਬਥੇਰੇ ਹੁੰਦੇ ਆ। ਲੇਕਿਨ ਇਹ ਜਿਹੜੀ ਦੁਰਦਸ਼ਾ ਅੱਜ ਪੰਜਾਬ ਦੀ ਹੋਈ ਹੈ, ਇਹਦੇ ਲਈ ਸਰਕਾਰ, ਸੂਬਾ ਸਰਕਾਰ ਤੇ ਕੇਂਦਰ ਸਰਕਾਰ ਬਰਾਬਰ ਜ਼ਿੰਮੇਵਾਰ ਹੈ।
ਠੀਕ ਹੈ, ਧੰਨਵਾਦ।